ਹਾਂਜੀ, ਕੌਣ? ਹਾਂਜੀ। ਓ ਹੈਲੋ।
ਹਾਂਜੀ, ਉਹ ਦਰਬਾਰਾ ਸਿੰਘ ਦਾ ਘਰ ਇਹੀ ਹੈ ਜੀ?
ਹਾਂਜੀ, ਇਹੀ ਆ।
ਘਰੇ ਨੇ ਜੀ?
ਹਾਂਜੀ, ਘਰੇ ਨੇ।
ਬੁਲਾਇਓ।
ਡੈਡੀ, ਆ ਬਾਹਰ ਕੋਈ ਆਇਆ ਹੈ, ਦੇਖਿਓ ਜੀ।
ਗੁੜੀਆ, ਕੌਣ ਹੈ?
ਪਤਾ ਨਹੀਂ ਡੈਡੀ ਜੀ ਕੌਣ ਹੈ, ਕੋਈ ਮੁੰਡਾ ਆਇਆ ਹੈ।
ਇਹਨੂੰ ਅੰਦਰ ਭੇਜ ਦੇ ਭਾਈ ਉਰੇ।
ਆ ਜਾਓ ਅੰਦਰ ਆ ਜਾਓ ਜੀ।
ਇਹ ਕੌਣ ਹੋਇਆ? ਕੋਈ ਮੁਲਾਜ਼ਮ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਕਾਕਾ। ਹਾਂ ਭਾਈ, ਕਿਵੇਂ ਆਉਣੇ ਹੋਏ?
ਉਹ ਜੀ, ਮੈਂ ਸੁਣਿਆ ਸੀ ਵੀ ਤੁਸੀਂ ਕਮਰਾ ਕਿਰਾਏ ਤੇ ਦੇ ਰਹੇ ਹੋ।
ਹਾਂ, ਕਿਰਾਏ ਤੇ ਦਿੰਦੇ, ਬਹਿ ਜਾ।
ਕੋਈ ਗੱਲ ਨਹੀਂ।
ਹਾਂ, ਕਮਰਾ ਤੇ ਦਿੰਦੇ ਆ ਕਿਰਾਏ ਤੇ। ਭਾਈ, ਮੈਨੂੰ ਐ ਦੱਸ, ਤੂੰ ਵਿਆਹਿਆ ਹੋਇਆ ਹੈ ਕਿ ਕੁਆਰਾ ਹੈ?
ਮੈਂ ਤਾਂ ਕੁਆਰਾ ਜੀ ਹਲੇ।
ਕੁਆਰਾ ਹੈ?
ਹਾਂਜੀ, ਹਾਂਜੀ।
ਫਿਰ ਤਾਂ ਯਾਰ।
ਐਵੇਂ ਦੀ ਕੋਈ ਗੱਲ ਨਹੀਂ ਅੰਕਲ ਜੀ।
ਅੱਛਾ।
ਹਾਂਜੀ, ਮੈਂ ਵਧੀਆ ਪਰਿਵਾਰ ਤੋਂ ਬਿਲੋਂਗ ਕਰਦਾ ਜੀ।
ਅੱਛਾ, ਕੀ ਕੰਮ ਕਰਦਾ ਤੂੰ?
ਮੈਂ ਬੈਂਕ 'ਚ ਹਾਂ ਜੀ।
ਅੱਛਾ, ਮੁਲਾਜ਼ਮ ਹੈ ਬੈਂਕ 'ਚ ਹੈ?
ਹਾਂਜੀ, ਹਾਂਜੀ, ਕੈਸ਼ੀਅਰ ਹਾਂ ਜੀ।
ਅੱਛਾ।
ਹਾਂਜੀ।
ਫਿਰ ਉੱਥੇ ਲਵੇ ਲਾਣੇ ਨਹੀਂ ਤਾਂ ਕੋਈ ਕਮਰਾ ਲਿਆ?
ਮੇਰੀ ਨਵੀਂ ਜੁਆਇਨਿੰਗ ਹੋਈ ਹੈ ਜੀ, ਅਜੇ ਮੇਰੀ ਤਨਖਾਹ ਘੱਟ ਹੈ।
ਅੱਛਾ।
ਤੇ ਜੇ ਸ਼ਹਿਰ 'ਚ ਕਮਰਾ ਲੈਣਾ ਜਾਂ ਕੋਈ ਫਲੈਟ ਲੈਣਾ, ਉਹ ਮਹਿੰਗਾ ਪੈਂਦਾ ਜੀ। ਪਿੰਡਾਂ 'ਚ ਸਸਤਾ ਪੈਂਦਾ, ਬਾਕੀ ਥੋੜ੍ਹਾ ਪਿੰਡਾਂ ਦਾ ਮਾਹੌਲ ਵੀ ਵਧੀਆ ਹੁੰਦਾ ਜੀ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਕਿੰਨੇ ਕੁ ਦਿਨਾਂ ਤਾਈਂ ਚਾਹੀਦਾ ਤੈਨੂੰ ਕਮਰਾ?
ਮੈਨੂੰ ਹਲੇ 6 ਕੁ ਮਹੀਨੇ ਤੱਕ ਚਾਹੀਦਾ ਜੀ।
ਅੱਛਾ।
ਜੇ ਤੁਸੀਂ 6 ਮਹੀਨੇ ਦੇ ਇਕੱਠੇ ਪੈਸੇ ਲੈਣੇ ਤਾਂ ਮੈਂ ਇਕੱਠੇ ਵੀ ਦੇ ਦੂੰਗਾ ਜੀ। ਜੇ ਮਹੀਨੇ ਦਰ ਮਹੀਨੇ ਲੈਣੇ ਨੇ, ਤੁਸੀਂ ਮਹੀਨੇ ਦਰ ਮਹੀਨੇ ਲੈ ਲਿਆ ਕਰੋ।
ਦੇਖ ਭਾਈ, ਕਮਰਾ ਤੈਨੂੰ ਮਿਲ ਜੂਗਾ, 1000 ਰੁਪਈਆ ਮਹੀਨਾ ਕਿਰਾਇਆ ਸਾਡੇ ਕਮਰੇ ਦਾ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਹਾਂ।
ਤੇ ਪ੍ਰੂਫ ਕੀ ਕੁਛ ਦੇਵਾਂ ਤੁਹਾਨੂੰ ਜੀ ਮੈਂ?
ਬਸ ਇੱਕ ਆਧਾਰ ਕਾਰਡ ਦੇ ਦੇ।
ਅੱਛਾ ਜੀ।
ਹਾਂ।
ਤੇ ਸਰਪੰਚ ਤੋਂ ਲਿਖਾ ਕੇ ਦੇਣ ਦੀ ਕੋਈ ਜ਼ਰੂਰਤ ਨਹੀਂ ਜੀ?
ਉਹ ਯਾਰ, ਸਰਪੰਚ ਤੋਂ ਕੀ ਲੋੜ ਹੈ? ਹੁਣ ਜਦ ਤਾਂ ਸੱਚੀ ਦੱਸਤੀ ਵੀ ਮੇਰੀ ਉੱਥੇ ਡਿਊਟੀ ਹੈ।
ਹਾਂਜੀ, ਹਾਂਜੀ।
ਹਾਂ, ਬਾਕੀ ਰੋਟੀ ਪਾਣੀ?
ਰੋਟੀ ਪਾਣੀ ਤਾਂ ਮੈਂ ਬਾਹਰ ਖਾ ਲਵਾਂ ਜੀ ਹੋਟਲ ਤੇ, ਕੋਈ ਗੱਲ ਨਹੀਂ। ਰੋਟੀ ਪਾਣੀ ਦੀ ਕੋਈ ਦਿੱਕਤ ਨਹੀਂ, ਮੈਂ ਬਾਹਰ ਖਾ ਲਿਆ ਕਰੂੰਗਾ।
ਉਹ ਨਹੀਂ ਯਾਰ, ਜਿੱਥੇ ਅਸੀਂ ਖਾਂਦੇ ਹਾਂ, ਦੋ ਗੁੱਲੀਆਂ ਤੈਨੂੰ ਦੇ ਮਿਲ ਜਾ ਕਰਨਗੀਆਂ। ਸਾਡੇ ਪਰਿਵਾਰ ਵਰਗੇ, ਬੱਚਿਆਂ ਵਰਗੇ ਹੀ ਬੱਚਾ ਤੂੰ ਵੀ ਹੈਂ।
ਉਹ ਤੁਹਾਡੀ ਇੱਛਾ ਜੀ। ਚਲੋ ਫਿਰ ਮੈਂ ਉਸ ਨੂੰ ਰੈਂਟ ਵੱਧ ਦੇ ਦਿਆ ਕਰੂੰਗਾ ਜੀ।
ਅੱਛਾ, ਉਹ ਤੇਰੀ ਮਰਜ਼ੀ ਹੈ ਫਿਰ।
ਹਾਂਜੀ, ਉਸ ਨੂੰ ਮੈਂ 2000 ਦੇ ਦਿਆ ਕਰੂੰਗਾ ਜੀ।
ਹਾਂ, ਬਾਕੀ ਕਮਰਾ ਦੇਖ ਲੈ ਆਪਦਾ, ਇਹਨਾਂ ਕਮਰਿਆਂ 'ਚੋਂ ਕਿਹੜਾ ਫਿੱਟ ਆਉਂਦਾ ਤੈਨੂੰ।
ਕਮਰੇ ਤਾਂ ਤੁਹਾਡੇ ਸੋਹਣੇ ਨੇ ਜੀ।
ਦਿਖਾ ਦੇ ਗੁੜੀਆ, ਕਮਰਾ ਦਿਖਾ ਦੇ ਭਾਈ ਨੂੰ। ਆਹ ਦੇਖ ਲੈ ਭਾਈ।
ਬੰਦਾ ਤਾਂ ਸਾਫ਼ ਨੀਤ ਦਾ ਲੱਗਦਾ ਭਾਈ, ਅੱਜ ਕੱਲ੍ਹ ਦੇ ਬੱਚਿਆਂ ਵਰਗਾ ਤਾਂ ਨਹੀਂ ਲੱਗਦਾ ਮੈਨੂੰ।
ਡੈਡੀ ਜੀ, ਚਾਹ।
ਲਿਆਓ ਭਾਈ। ਆਹ, ਤੱਤੀ ਹੈ, ਤੱਤੀ, ਤੱਤੀ, ਤੱਤੀ।
ਡੈਡੀ ਜੀ, ਮੈਨੂੰ ਇੱਕ ਗੱਲ ਦੱਸੋ।
ਹਾਂ ਪੁੱਤ।
ਤੁਸੀਂ ਉਹ ਮੁੰਡੇ ਨੂੰ ਕਿਉਂ ਰੱਖਿਆ?
ਕਿਉਂ ਰੱਖਿਆ?
ਤੁਸੀਂ ਉਹਨੂੰ ਕਮਰਾ ਕਿਉਂ ਦਿੱਤਾ? ਮੈਨੂੰ ਕੁਝ ਠੀਕ ਜਿਹਾ ਨਹੀਂ ਲੱਗ ਰਿਹਾ।
ਉਹ ਨਹੀਂ ਪੁੱਤ, ਬੱਚਾ ਠੀਕ ਲੱਗਦਾ ਮੈਨੂੰ, ਪੜ੍ਹਿਆ ਲਿਖਿਆ ਮੁੰਡਾ ਹੈ, ਨੌਕਰੀ ਲੱਗਿਆ ਹੋਇਆ ਹੈ। ਅੱਜ ਕੱਲ੍ਹ ਕੌਣ ਨਸ਼ੇ ਪਸ਼ੇ ਵਾਲਿਆਂ ਨੂੰ ਤਾਂ ਕੋਈ ਰੱਖਦਾ ਹੀ ਨਹੀਂ ਅੱਜ ਕੱਲ੍ਹ ਮੁਲਾਜ਼ਮ। ਹੈਂ?
ਡੈਡੀ, ਤੁਹਾਨੂੰ ਕਿੱਦਾਂ ਪਤਾ ਕਿ ਉਹ ਨੌਕਰੀ ਕਰਦਾ? ਤੁਹਾਨੂੰ ਨਹੀਂ ਪਤਾ ਅੱਜ ਕੱਲ੍ਹ ਦਾ ਜ਼ਮਾਨਾ ਕਿੱਦਾਂ ਦਾ, ਚੋਰੀਆਂ ਠੱਗੀਆਂ ਬਹੁਤ ਹੋ ਰਹੀਆਂ ਨੇ।
ਪੁੱਤ, ਮੈਨੂੰ ਪਤਾ ਹੈ, ਮੇਰੇ ਧੌਲੇ ਊਂ ਹੀ ਨਹੀਂ ਆਏ ਹੈਗੇ। ਮੈਂ ਪਰਖ ਕਰੀ ਆ ਉਹਦੀ, ਬੱਚਾ ਸਿਆਣਾ ਉਹ, ਠੀਕ ਹੈ। ਤੈਨੂੰ ਕਾਹਦੀ ਫਿਕਰ ਹੈ? ਤੂੰ ਕਿਉਂ ਸੋਚ ਕਰਦੀ ਹੈ ਬੜੀ, ਹੈਂ?
ਡੈਡੀ, ਉਹ ਗੱਲ ਨਹੀਂ, ਅੱਜ ਕੱਲ੍ਹ ਦੇ ਨਾ ਐਂ ਹੀ ਸਾਊ ਬਣ ਕੇ ਠੱਗੀਆਂ ਕਰਦੇ ਨੇ।
ਨਹੀਂ ਪੁੱਤ, ਤੂੰ ਫਿਕਰ ਨਾ ਕਰ, ਆਪਾਂ ਜਦ ਜ਼ਿਆਦੇ ਨਹੀਂ, ਇੱਕ ਮਹੀਨਾ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਜਵਾਬ ਦੇ ਦਾਂਗੇ ਉਹਨੂੰ।
ਮੈਨੂੰ ਕੁਛ ਠੀਕ ਨਹੀਂ ਲੱਗ ਰਹੀ।
ਨਹੀਂ ਪੁੱਤ, ਠੀਕ ਹੈ, ਠੀਕ ਹੈ, ਸੋਚ ਨਾ ਕਰ ਤੂੰ। ਤੈਨੂੰ ਤਾਂ ਐਂ ਹੋ ਗਿਆ ਵੀ ਮੈਨੂੰ ਇਹਦੀਆਂ ਰੋਟੀਆਂ ਪਕਾਣੀਆਂ ਪਿਆ ਕਰਨਗੀਆਂ, ਹੈਂ?
ਰੋਟੀ ਦੀ ਗੱਲ ਨਹੀਂ ਡੈਡੀ ਜੀ, ਪਰ ਫਿਰ ਵੀ ਮੈਨੂੰ ਨਾ ਉਹਦੀ ਦੇਖਣੀ ਥੋੜ੍ਹੀ ਸਹੀ ਜਿਹੀ ਨਹੀਂ ਲੱਗ ਰਹੀ।
ਅੱਛਾ, ਕੋਈ ਨਾ, ਤੂੰ ਉਹ ਨਾ ਕਰ, ਫਿਕਰ ਨਾ ਕਰ, ਮੈਂ ਦੇਖ ਲੂੰ ਉਹਦੇ ਚਾਲ ਚੱਲਣ, ਮੈਨੂੰ ਤਾਂ ਠੀਕ ਲੱਗਦੇ ਨੇ ਪੁੱਤ, ਤੈਨੂੰ ਵਹਿਮ ਪੈ ਗਿਆ ਕੋਈ।
ਠੀਕ ਹੈ, ਜਿੱਦਾਂ ਤੁਹਾਡੀ ਮਰਜ਼ੀ।
ਹਾਂ, ਸੋਚ ਨਾ ਕਰ, ਕੋਈ ਨਾ, ਠੀਕ ਹੈ ਮੁੰਡਾ ਤਾਂ। ਇਹ ਕੁੜੀ ਨੂੰ ਕੀ ਵਹਿਮ ਪੈ ਗਿਆ? ਕੋਈ ਹਰਕਤ ਤਾਂ ਨਹੀਂ ਕਰਤੀ ਕੰਜਰ ਨੇ? ਨਾ, ਮੁੰਡਾ ਤਾਂ ਠੀਕ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਮੈਂ ਦੇਖ ਲੂੰਗਾ ਧਿਆਨ ਕਰਕੇ ਥੋੜ੍ਹਾ ਜਿਹਾ। ਇਹ ਕੁੜੀ ਨੇ ਅੱਡ ਮੈਨੂੰ ਫਿਕਰ ਜਿਹੀ ਲਾਤੀ। ਹਾਂ, ਇੱਕ ਤਾਂ ਇਹਦੀ ਮਹਲਾ ਦੋ ਪੈਸੇ ਆ ਜਾ ਕਰਨਗੇ, ਮਹੀਨਾ ਫੋਰੇ ਜਿਹਾ ਆ ਜਾਂਦਾ ਹੈ। ਬਾਕੀ ਉਹਨੇ ਆਪਦੇ ਆਪੇ ਕਹਿਤਾ, ਕਹਿੰਦਾ ਜੀ ਮੈਂ ਵੱਧ ਦੇ ਦਿਆ ਕਰੂੰਗਾ ਪੇਮੈਂਟ। ਔਰ ਵਿਹਲੇ ਰਹਿੰਦੇ ਆ, ਆਪ ਤੋਂ ਕੰਮ ਨਹੀਂ ਬਣਦਾ, ਇਹ ਕੁੜੀ ਨੂੰ ਕਿਸੇ ਭੇਜਣ ਨਹੀਂ ਯੋਗ ਹੈਗੇ।
ਆਹ ਲਓ ਜੀ ਚਾਹ, ਡੈਡੀ ਨੇ ਕਿਹਾ ਸੀ ਦੇ ਦਿਓ।
ਚਾਹ ਬਹੁਤ ਸਵਾਦ ਆ ਜੀ, ਤੁਸੀਂ ਬਣਾਈ ਹੈ?
ਹਾਂਜੀ।
ਬੜੀ ਟੇਸਟੀ ਆ।
Thank you ਜੀ। ਸਾਡੇ ਸਾਰੇ ਰਿਸ਼ਤੇਦਾਰ ਕਹਿੰਦੇ ਕਿ ਤੂੰ ਚਾਹ ਬਹੁਤ ਸਵਾਦ ਬਣਾਉਂਦੀ ਆ।
ਅੱਛਾ ਜੀ।
ਰੋਟੀ ਸਬਜ਼ੀ ਵੀ ਬਹੁਤ ਵਧੀਆ ਬਣਾਉਂਦੀ ਹਾਂ ਜੀ ਮੈਂ।
ਚਲੋ, ਹੁਣ ਤਾਂ ਤੁਹਾਡੇ ਹੱਥਾਂ ਦੀਆਂ ਖਾਇਆ ਕਰਾਂਗੇ ਰੋਟੀਆਂ ਫਿਰ।
ਹਾਂਜੀ, ਵੀ ਤੁਸੀਂ ਮੈਨੂੰ ਦੱਸ ਦਿਓ ਕੀ ਬਣਾਉਣਾ, ਫਿਰ ਮੈਂ ਉਹ ਬਣਾ ਦੂੰਗੀ।
ਓਹੋ, ਜੋ ਤੁਹਾਡਾ ਦਿਲ ਕਰੇ ਉਹੀ ਬਣਾ ਦਿਓ, ਮੈਂ ਤਾਂ ਉਹੀ ਖਾ ਲੂੰਗਾ। ਤੇ ਤੁਸੀਂ ਪੜ੍ਹੇ ਹੋਏ ਹੋ?
ਥੋੜ੍ਹਾ ਹੀ ਪੜ੍ਹੀ ਹਾਂ, ਜ਼ਿਆਦਾ ਨਹੀਂ ਪੜ੍ਹੀ।
ਕਿਉਂ?
ਬਸ ਵੈਸੇ ਹੀ।
ਘਰਦਿਆਂ ਨੇ ਪੜ੍ਹਨ ਨਹੀਂ ਲਾਇਆ ਅੱਗੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਥੋੜ੍ਹੀ ਬਸ ਪ੍ਰੋਬਲਮ ਹੋ ਗਈ ਸੀ, ਉਸ ਵਜ੍ਹਾ ਨਾਲ ਨਹੀਂ ਜ਼ਿਆਦਾ ਪੜ੍ਹ ਪਾਈ।
ਅੱਛਾ ਅੱਛਾ।
ਹਾਂਜੀ। ਤੇ ਚਲੋ ਠੀਕ ਹੈ ਫਿਰ, ਮੈਨੂੰ ਤੁਸੀਂ ਦੱਸ ਦਿਓ ਕੀ ਬਣਾਉਣਾ, ਫਿਰ ਮੈਂ ਬਣਾ ਦੂੰਗੀ ਉਹੀ।
ਤੁਹਾਨੂੰ ਕਿਹਾ ਤਾਂ ਹੈ ਜੀ, ਜੋ ਤੁਹਾਡਾ ਦਿਲ ਕਰੇ ਉਹੀ ਬਣਾ ਦਿਓ।
ਠੀਕ ਹੈ ਜੀ। ਗਲਾਸ ਬਾਹਰ ਹੀ ਰੱਖਿਆ ਹੈ ਜੀ।
ਕੋਈ ਗੱਲ ਨਹੀਂ, ਮੈਂ ਆ ਗਿਆ ਲੈ ਕੇ। ਕੁੜੀ ਤਾਂ ਨਰਮ ਹੀ ਲੱਗਦੀ ਹੈ, ਬਾਕੀ ਦੇਖਦੇ ਹਾਂ।
ਸੁਣੋ, ਤੁਸੀਂ ਰੋਟੀ ਤਾਂ ਖਾ ਜਾਓ।
ਰੋਟੀ ਜੀ ਮੈਂ ਬਾਹਰ ਹੀ ਖਾ ਲੂੰਗਾ।
ਮੈਂ ਰੋਟੀ ਬਣਾਈ ਹੋਈ ਸੀ, ਤੁਸੀਂ ਹੁਣ ਖਾਏ ਨੇ, 2 ਮਿੰਟ ਲੱਗਣੇ ਆ ਜੀ।
ਉਹ ਪਤਾ ਕੀ ਗੱਲ ਹੈ ਕਿ ਮੈਂ ਲੇਟ ਹੋ ਗਿਆ ਅੱਜ ਅਤੇ ਉੱਥੇ ਸਾਡੀ ਮੀਟਿੰਗ ਆ।
ਤੁਸੀਂ ਭੁੱਖੇ ਜਾਓਗੇ? ਸੁਬਾਹ ਦੀ ਚਾਹ ਪੀਤੀ ਹੋਈ ਹੈ, 2 ਮਿੰਟ ਲੱਗਣੇ, ਜ਼ਿਆਦਾ ਟਾਈਮ ਵੀ ਨਹੀਂ ਲੱਗਣਾ, ਤੁਸੀਂ ਖਾ ਲਓ ਰੋਟੀ।
ਨਹੀਂ ਜੀ, ਮੈਂ ਲੇਟ ਹੋਇਆ, ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਆਪਾਂ ਇਕੱਠੇ ਖਾਵਾਂਗੇ ਰੋਟੀ। ਅਤੇ ਬਾਜ਼ਾਰ 'ਚ ਤੁਹਾਡੇ ਵਾਸਤੇ ਕੁਛ ਲੈ ਕੇ ਤਾਂ ਨਹੀਂ ਆਉਣਾ?
ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਨਹੀਂ, ਸੰਗਣ ਵਾਲੀ ਗੱਲ ਨਹੀਂ, ਕਈ ਵਾਰ ਕੋਈ ਚੀਜ਼ ਖਾਣ ਨੂੰ ਦਿਲ ਕਰ ਜਾਂਦਾ।
ਨਹੀਂ, ਫਿਲਹਾਲ ਤਾਂ ਕੁਛ ਨਹੀਂ।
ਮੈਨੂੰ ਫੋਨ ਕਰ ਦਿਓ।
ਠੀਕ ਹੈ ਜੀ।
ਜਾਂ ਤੁਹਾਡਾ ਨੰਬਰ ਲਿਖ ਦਿਓ, ਮੈਂ ਤੁਹਾਨੂੰ ਮਿਸ ਕਾਲ ਕਰ ਦੂੰਗਾ। ਕੀ ਨੇਮ ਹੈ ਤੁਹਾਡਾ?
ਪ੍ਰੀਤ ਜੀ।
ਤੁਹਾਨੂੰ ਮਿਸ ਕਾਲ ਕਰਤੀ ਮੈਂ, ਨੰਬਰ ਸੇਵ ਕਰ ਲਿਓ।
ਲੈ ਕੁੜੀ ਤਾਂ ਸੁੱਤੀ ਪਈ ਹੈ। ਪ੍ਰੀਤ।
ਹਾਂਜੀ ਡੈਡੀ।
ਬੈਠੀ ਹੋ ਪੁੱਤ। ਉਹ ਥੱਕ ਗਏ ਭਾਈ ਮੈਂ ਤਾਂ, ਉਹ ਐਡੀ ਦੂਰੋਂ ਤੁਰ ਕੇ ਆਇਆ, ਕੋਈ ਸਾਧਨ ਵੀ ਨਹੀਂ ਮਿਲਿਆ ਹੈਗਾ।
ਤੁਸੀਂ ਕਿੱਥੇ ਗਏ ਸੀ ਡੈਡੀ?
ਉਹ ਭਾਈ ਕਿੱਥੇ ਦੱਸਾਂ ਤੈਨੂੰ, ਮੈਂ ਤਾਂ ਤੇਰੇ ਰਿਸ਼ਤੇ ਬਾਰੇ ਫਿਰਦਾ ਮੁੰਡਾ ਦੇਖਦਾ ਕੋਈ। ਕਈ ਮੁੰਡੇ ਦੇਖ ਲਏ, ਦੇਖਣ ਨੂੰ ਤਾਂ ਸੋਹਣੇ ਲੱਗਦੇ ਨੇ, ਜਦੋਂ ਉਹਦਾ ਪਤਾ ਕਰਦੇ ਆ ਬਾਅਦ ਚ ਕਿਸੇ ਤੋਂ ਪੁੱਛਦੇ ਆ ਉਹਨਾਂ ਪਰਾਂ ਤੋਂ, ਹਰੇਕ ਕਹਿੰਦਾ ਜੀ ਇਹ ਤਾਂ ਨਸ਼ਾ ਕਰਦਾ, ਇਹ ਤਾਂ ਜੀ ਚਿੱਟਾ ਪੀਂਦਾ ਹੈ, ਇਹ ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ। ਸੋਫੀ ਦਾ ਕੋਈ ਜਵਾਕ ਹੀ ਨਹੀਂ ਮਿਲ ਰਿਹਾ ਭਾਈ, ਕੀ ਕਰਾਂ। 25-25 ਕਿੱਲਿਆਂ ਦੇ ਮਾਲਕ ਨਸ਼ੇ ਕਰ ਰਹੇ ਨੇ।
ਡੈਡੀ, ਮੈਂ ਨਹੀਂ ਵਿਆਹ ਕਰਾਉਣਾ ਹਾਲੇ।
ਕੀ ਗੱਲ ਪੁੱਤ?
ਜੇ ਮੇਰਾ ਵਿਆਹ ਹੋ ਗਿਆ, ਤੁਹਾਨੂੰ ਸਾਂਭੂਗਾ ਕੌਣ? ਪਿੱਛੇ ਕੋਈ ਹੈਗਾ ਕੋਈ ਤੁਹਾਡੀ ਦੇਖਭਾਲ ਕਰਨ ਨੂੰ?
ਉਹ ਪੁੱਤ ਵਿਆਹਣਾ ਤੈਨੂੰ ਪਊਗਾ, ਮੈਂ ਉਹਨੂੰ ਘਰ ਜਮਾਈ ਰੱਖ ਲੂੰ ਉਰੇ। ਹੈਂ?
ਹੁਣ ਤੈਨੂੰ ਕੁਮਾਰੀ ਥੋੜੀ ਰੱਖਣਾ ਹੈ।
ਵਿਆਹ ਨਹੀਂ ਬਾਪੂ ਕਰਾਉਣਾ ਮੈਂ।
ਜੇ ਮੈਥੋਂ ਪੜ੍ਹਾਈ ਨਹੀਂ ਗਈ ਪੁੱਤ ਘਰ ਦੇ ਹਾਲਾਤਾਂ ਕਰਕੇ, ਵਿਆਹਣਾ ਤਾਂ ਤੈਨੂੰ ਪਊਗਾ ਹੀ। ਹੈਂ
ਚਲੋ ਉਹ ਤਾਂ ਕੋਈ ਨਹੀਂ, ਮਜਬੂਰੀ ਦੀ ਉਸ ਵਜ੍ਹਾ ਨਾਲ ਨਹੀਂ ਪੜ੍ਹ ਪਾਈ, ਪਰ ਵਿਆਹ ਨਹੀਂ ਮੈਂ ਕਰਾਉਣਾ।
ਪੁੱਤ, ਭਲਾ ਕਿਹਨੇ ਰੱਖੀਆਂ ਨੇ? ਰਾਜੇ ਰਾਵਣਾਂ ਨੇ ਨਹੀਂ ਰੱਖੀਆਂ ਘਰੇ ਤਾਂ ਧੀਆਂ। ਹੈਂ, ਲੋਕ ਕੀ ਕਹਿਣਗੇ ਵੀ ਇਹ ਤਾਂ ਇੱਕ ਕੁੜੀ ਵੀ ਨਹੀਂ ਵਿਆਹੀ ਗਈ। ਤੈਨੂੰ ਮੈਂ ਥੋੜੀ ਆ ਵੀ ਮੈਂ ਤਾਂ ਉਰੇ ਰੱਖ ਲਵਾਂ ਤੈਨੂੰ, ਉਰੀ ਰੱਖੂਆਂ, ਉਹ ਵੀ ਉਰੀ ਰਿਹਾ ਕਰੂਗਾ ਪ੍ਰਾਹੁਣਾ ਵੀ। ਠੀਕ ਨਹੀਂ?
ਠੀਕ ਹੈ।
ਹਾਂ, ਪਰ ਮੁੰਡੇ ਨਹੀਂ ਕੋਈ ਲੱਭ ਰਿਹਾ ਮੈਨੂੰ ਚੰਗਾ। ਜਿੱਥੇ ਜਾਂਦੇ ਆ ਮੁੰਡੇ ਨੂੰ ਦੇਖਦੇ ਆ, ਘਰ-ਬਾਰ ਸੋਹਣਾ ਹੈ, ਜ਼ਮੀਨ ਹੈ, ਜਾਇਦਾਦ ਹੈ, ਪਰ ਪੁੱਛਦੇ ਆ ਨਸ਼ੇੜੀ ਹੈ ਜੀ, ਇਹ ਤਾਂ ਚਿੱਟਾ ਪੀਂਦਾ ਹੈ, ਕੋਈ ਫੀਮ ਖਾਂਦਾ ਹੈ, ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ। ਸੋਫੀ ਦਾ ਕੋਈ ਬੱਚਾ ਹੀ ਨਹੀਂ ਮਿਲ ਰਿਹਾ ਭਾਈ।
ਅੱਜ ਦੇ ਟਾਈਮ 'ਚ ਕਿੱਥੇ ਮਿਲਦੇ, ਸਾਰੇ ਨਸ਼ੇ ਹੀ ਤਾਂ ਕਰਦੇ ਨੇ ਜੀ।
ਹਾਂ
ਅੱਛਾ ਬਾਪੂ, ਮੈਂ ਕਹਿਣਾ ਸੀ ਤੁਸੀਂ ਜਿਹੜਾ ਮੁੰਡਾ ਰੱਖਿਆ ਸੀ ਨਾ ਕਿਰਾਏ 'ਤੇ, ਉਹ ਮੁੰਡੇ ਦਾ ਨੇਚਰ ਵਧੀਆ, ਸੁਭਾਅ ਵਧੀਆ ਯਾਨੀ ਕਿ।
ਹਾਂ, ਉਹੀ ਤਾਂ ਗੱਲ ਹੈ ਪੁੱਤ, ਮੈਂ ਤੈਨੂੰ ਪਹਿਲਾਂ ਕਿਹਾ ਨਹੀਂ ਤੀ। ਹੁਣ ਮੈਂ ਉਹਦੀ ਵਿਚਾਰ ਲਾ ਲਿਆ ਤੀ ਵੀ ਪੜ੍ਹਿਆ ਲਿਖਿਆ ਮੁੰਡਾ ਹੈ, ਜਿਹੜੇ ਪੜ੍ਹੇ ਲਿਖੇ ਜਵਾਕ ਨੇ ਅੱਜ ਕੱਲ੍ਹ ਦੇ, ਉਹਨਾਂ ਨੂੰ ਨੌਕਰੀ ਵਧੀਆ ਜਵਾਕ ਨੂੰ ਹੀ ਮਿਲਦੀ ਹੈ, ਲੰਡਰਾਂ ਨੂੰ ਥੋੜ੍ਹੀ ਨੌਕਰੀ ਮਿਲਦੀ ਹੈ।
ਹਾਂਜੀ, ਇਹ ਤਾਂ ਹੈ।
ਹਾਂ।
ਮੈਨੂੰ ਸਹੀ ਲੱਗਿਆ, ਪਹਿਲਾਂ ਮੈਨੂੰ ਸ਼ੁਰੂ ਸ਼ੁਰੂ ਤੋਂ ਲੱਗਿਆ ਕਿ ਮੈਨੂੰ ਠੀਕ ਨਹੀਂ ਹੈਗਾ, ਪਰ ਹੁਣ ਜਿਵੇਂ ਜਿਵੇਂ ਹੁਣ ਨਾਲ ਮਿਲਦੀ ਵਰਤਦੀ ਹਾਂ, ਥੋੜ੍ਹਾ ਲੱਗ ਰਿਹਾ ਵੀ ਸਹੀ ਹੈ ਮੁੰਡਾ।
ਨਾ ਨਾ, ਮੁੰਡਾ ਸਹੀ, ਮੈਂ ਪਹਿਲੇ ਦਿਨ ਹੀ ਦੇਖ ਲਿਆ ਸੀ ਭਾਈ, ਮੈਂ ਕਿਹੜਾ ਨਿਆਣਾ, ਮੈਨੂੰ ਵੀ ਸਾਰਾ ਪਤਾ ਹੈ। ਰੋਟੀ ਪਾਣੀ ਖਵਾਤਾ ਸੀ ਭਾਈ ਉਹਨੂੰ?
ਹਾਂਜੀ ਬਾਪੂ, ਸੁਬਾਹ ਖਾ ਕੇ ਨਹੀਂ ਗਏ, ਕਹਿੰਦੇ ਵੀ ਸ਼ਾਮ ਨੂੰ ਖਾਊਂਗਾ। ਉਹਨਾਂ ਨੇ ਜਾਣਾ ਸੀ ਕਿਤੇ ਜ਼ਰੂਰੀ ਕੰਮ ਤੇ ਆਫਿਸ 'ਚ ਕੰਮ ਜ਼ਿਆਦਾ ਸੀ, ਤੇ ਕਹਿੰਦੇ ਆ ਕੇ ਸ਼ਾਮ ਨੂੰ ਖਾ ਲਵਾਂਗਾ।
ਅੱਛਾ,
ਹਾਂਜੀ।
ਚੱਲ ਭਾਈ ਉਹਦੀ ਮਰਜ਼ੀ, ਆਪਾਂ ਤਾਂ ਉਹਨੂੰ ਕਹਿ ਰੱਖਿਆ ਵੀ ਰੋਟੀ ਪਾਣੀ ਛਕ ਲਿਆ ਕਰ ਭਾਈ, ਜਦੋਂ ਤੈਨੂੰ ਜੀਅ ਕਰਦਾ ਤੇਰਾ ਉਹਦੀ ਕਹਿ ਦਿਆ ਕਰ ਰੋਟੀ ਪਾਣੀ ਨੂੰ। ਹੈਂ?
ਹਾਂਜੀ ਬਾਪੂ, ਰੋਟੀ ਤਾਂ ਮੈਂ ਖਵਾ ਦਿੰਦੀ ਹਾਂ ਉਹਨਾਂ ਨੂੰ ਹੀ, ਦੇ ਦਿੰਦੀ ਹਾਂ।
ਹਾਂ, ਲੈ ਮੈਨੂੰ ਪਾਣੀ ਦਾ ਗਲਾਸ ਲਿਆ ਭਾਈ, ਫਿਰ ਤੀਹ ਲੱਗ ਰਹੀ ਹੈ।
ਹਾਂਜੀ, ਦਿੰਦੀ ਹਾਂ। ਜੀ ਤੁਸੀਂ ਪੈ ਵੀ ਗਏ, ਮੈਂ ਰੋਟੀ ਲੈ ਕੇ ਆਈ ਸੀ ਤੁਹਾਡੇ ਲਈ।
ਓਹ, ਬਹਿ ਜਾਓ, ਬਹਿ ਜਾਓ। ਹੋਰ ਸੁਣਾਓ?
ਬਸ ਜੀ ਠੀਕ ਆ।
ਤੁਸੀਂ ਬਹੁਤ ਕੇਅਰ ਕਰਦੇ ਹੋ ਮੇਰੀ।
ਉਹ ਤਾਂ ਜੀ ਬਾਪੂ ਨੇ ਕਿਹਾ ਸੀ।
ਜੇ ਬਾਪੂ ਨੇ ਨਾ ਕਿਹਾ ਹੁੰਦਾ ਫਿਰ ਮੈਨੂੰ ਰੋਟੀ ਦੇਣੀ ਨਹੀਂ ਸੀ।
ਨਹੀਂ ਨਹੀਂ, ਉਹ ਗੱਲ ਨਹੀਂ, ਰੋਟੀ ਤਾਂ ਫਿਰ ਵੀ ਦੇਣੀ ਸੀ।
ਮਾਂ ਕਿਤੇ ਬਾਪੂ ਦੇ ਕਹੇ ਤੋਂ ਹੀ ਦੇਣੀ ਆ ਰੋਟੀ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਬਾਪੂ ਜੀ ਕਿੱਥੇ ਨੇ?
ਬਾਪੂ ਜੀ ਜੀ ਬਾਹਰ ਆ।
ਅੱਛਾ ਅੱਛਾ। ਦੇਖੋ, ਤੁਹਾਡੇ ਵਾਸਤੇ ਮੈਂ ਕੀ ਲੈ ਕੇ ਆਇਆ।
ਮੇਰੇ ਲਈ? ਕਿਉਂ? ਹਾਏ, ਇਹ ਤਾਂ ਮੇਰੀ ਫੇਵਰੇਟ ਚਾਕਲੇਟ ਹੈ, ਤੁਹਾਨੂੰ ਕਿੱਦਾਂ ਪਤਾ ਹੈ?
ਬਸ ਪਤਾ ਲੱਗ ਹੀ ਜਾਂਦਾ ਬੰਦੇ ਦੇ ਨੇਚਰ ਤੋਂ ਵੀ ਕਿਹਨੂੰ ਕੀ ਪਸੰਦ ਹੈ।
Thank you chocolate ਲਈ।
ਓਹੋ, thank you ਵਾਲੀ ਕਿਹੜੀ ਗੱਲ ਆ ਯਾਰ ਇਹ 'ਚ? ਤੁਸੀਂ ਵੀ ਤਾਂ ਕਿੰਨੀ ਕੇਅਰ ਕਰਦੇ ਹੋ ਮੇਰੀ, ਰੋਟੀ, ਚਾਹ, ਕੱਪੜੇ ਵੀ ਧੋਂਦੇ ਹੋ ਮੇਰੇ।
ਉਹ ਤਾਂ ਜੀ ਮੇਰਾ ਫਰਜ਼ ਹੈ।
ਨਹੀਂ ਨਹੀਂ, ਫਰਜ਼ ਨਹੀਂ, ਫਿਰ ਵੀ ਮੈਂ ਤੁਹਾਡਾ ਕਿਰਾਏਦਾਰ ਆ ਨਾ।
ਕੋਈ ਗੱਲ ਨਹੀਂ ਜੀ, ਇੰਨਾ ਕੁ ਤਾਂ ਚੱਲਦਾ। ਉਹ ਪਾਪਾ ਕਹਿੰਦੇ ਵੀ ਹਰ ਕੋਈ ਆਪਣਾ ਮਹਿਮਾਨ ਹੁੰਦਾ ਤੇ ਉਹਦੀ ਸੇਵਾ ਕਰਨੀ ਚਾਹੀਦੀ ਆ। ਮਹਿਮਾਨ ਕਹਿੰਦੇ ਰੱਬ ਦਾ ਰੂਪ ਹੁੰਦਾ।
ਅੱਛਾ ਜੀ।
ਹਾਂਜੀ।
ਮਹਿਮਾਨ ਨਾਲ ਜ਼ਿਆਦਾ ਪਿਆਰ ਨਹੀਂ ਕਰਿਆ ਕਰਦੇ।
ਪਿਆਰ ਤਾਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਬਸ ਕਹਿੰਦੇ ਨੇ ਨਾ ਰੱਬ ਦਿਸਦਾ ਹੁੰਦਾ ਤੇ ਉਹੀ ਬਸ ਸਮਝ ਲਈ ਕਿ ਇੱਕ ਤਰ੍ਹਾਂ ਦੇ ਤੁਸੀਂ ਸਾਡੇ ਲਈ ਰੱਬ ਹੋ। ਔਰ ਪਾਪਾ ਜਿੱਦਾਂ ਕਹਿੰਦੇ ਆ ਬਾਪੂ, ਉੱਦਾਂ ਹੀ ਤੁਹਾਡੀ ਕਰ ਦਿੰਦੀ ਹਾਂ ਸੇਵਾ ਜੀ।
ਚਲੋ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਨਾ, ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਡਾ ਫਰੈਂਡ ਹੀ ਹਾਂ, ਸੰਗਣ ਵਾਲੀ ਲੋੜ ਨਹੀਂ ਗੀ।
ਠੀਕ ਹੈ, ਕੋਈ ਨਹੀਂ, ਦੱਸ ਦੂੰਗੀ।
ਬਾਕੀ ਤੁਹਾਡੇ ਕੋਲ ਨੰਬਰ ਮੇਰਾ ਹੈਗਾ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਨਾ, ਮੈਨੂੰ ਫੋਨ ਕਰ ਦਿਆ ਕਰੋ, ਕਿਉਂ ਮੈਂ ਤਾਂ ਰੋਜ਼ ਬਾਹਰ ਜਾਂਦੇ ਹੀ ਰਹਿਣਾ। ਠੀਕ ਆ ਨਾ?
ਠੀਕ ਹੈ ਜੀ।
ਚਲੋ, ਕਰ ਲਓ ਫਿਰ ਤੁਸੀਂ ਕੰਮ ਆਪਣਾ।
ਠੀਕ ਹੈ, thank you.
ਕੋਈ ਗੱਲ ਨਹੀਂ। ਆਏ ਹਾਏ ਹਾਏ ਹਾਏ, ਹੁਣ ਬਣੂਗੀ ਗੱਲ। ਹੌਲੀ ਹੌਲੀ ਹੱਥ ਧਰਾਉਣ ਲੱਗ ਗਏ। ਹੋ ਹੋ, ਅਗਲੀ ਵਾਰ ਕੰਮ ਜਾਂ ਨਿਬੇੜ ਹੀ ਦਈਏ ਫਿਰ, ਜ਼ਿਆਦਾ ਲੰਬੀ ਵੀ ਕਾਹਨੂੰ ਪਾਉਣੀ ਆ ਗੱਲ। ਇੰਨੇ ਪਿਆਰ ਨਾਲ ਰੋਟੀ ਲਿਆਈ ਹੈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਧੁੱਪ ਸੇਕ ਰਹੇ ਹੋ?
ਉਹ ਬਸ ਪੈ ਗਿਆ ਜੀ ਭਾਈ ਧੁੱਪ 'ਚ, ਅੱਖ ਜੀ ਲੱਗ ਗਈ ਦੀ। ਹੋਰ ਅੱਜ ਤੂੰ ਗਿਆ ਨਹੀਂ ਡਿਊਟੀ ਤੇ?
ਅੱਜ ਤਾਂ ਛੁੱਟੀ ਹੈ ਜੀ।
ਛੁੱਟੀ? ਅੱਛਾ।
ਅੱਜ ਸੰਡੇ ਆ ਨਾ।
ਆਹ ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ।
ਤੁਸੀਂ ਸ਼ਾਇਦ ਭੁੱਲ ਗਏ ਜੀ।
ਹੋਰ ਫਿਰ, ਹੋਰ ਠੀਕ ਹੋ?
ਹੋਰ ਵਧੀਆ, ਤੁਸੀਂ ਦੱਸੋ, ਸਿਹਤਾਂ ਕਿਵੇਂ ਨੇ?
ਉਹ ਕਿਹੜੀਆਂ ਸਿਹਤਾਂ ਨੇ ਭਾਈ, ਡਾਊਨ ਹੈ ਸਰੀਰ ਹੁਣ ਤਾਂ।
ਅੱਛਾ ਜੀ।
ਹੋਰ।
ਕੋਈ ਚੈੱਕਅਪ ਕਰਾ ਲਓ ਫਿਰ।
ਕਰਾਵਾਂਗੇ।
ਥੋੜ੍ਹੇ ਜਿਹੇ ਪੈਸਿਆਂ ਦੀ ਪ੍ਰੋਬਲਮ ਜਿਹੀ ਹੋ ਰਹੀ ਤੀ।
ਅੱਛਾ ਅੱਛਾ।
ਹਾਂ, ਕਿਸੇ ਤੋਂ ਲੈਣੇ ਤੇ।
ਅੱਛਾ ਅੱਛਾ।
ਮੈਂ ਚਲੋ ਦੇਊਗਾ ਜੀ, ਫੇਰ ਜਾ ਕੇ ਦਵਾਈ ਦਵੂਈ ਲਿਆਵਾਂਗੇ।
ਬਾਕੀ ਅੱਜ ਕੱਲ੍ਹ ਹਰੇਕ ਬੰਦੇ ਨੂੰ ਉਧਾਰ ਉਧੂਰ ਦਿਆ ਨਾ ਕਰੋ ਜੀ, ਅੱਜ ਕੱਲ੍ਹ ਲੋਕ ਪੈਸੇ ਮੋੜਦੇ ਨਹੀਂ ਹੈਗੇ।
ਹਾਂ, ਇਹ ਵੀ ਹੈ ਬਾਈ, ਜ਼ਮਾਨਾ ਮਾੜਾ ਹੈ।
ਬਾਹਲਾ ਮਾੜਾ ਜੀ, ਲੋਕ ਤਾਂ ਬੈਂਕਾਂ ਦੇ ਪੈਸੇ ਨਹੀਂ ਮੋੜਦੇ, ਹੱਥ ਉਧਾਰ ਤਾਂ ਮੋੜਨੀ ਕਿੱਥੋਂ ਹੈ।
ਗੱਲ ਸਹੀ ਹੈ।
ਇੱਕ ਸੱਚ ਮੈਂ ਤੁਹਾਨੂੰ ਆਪਣਾ ਕਿਰਾਇਆ ਦੇ ਰਿਹਾ ਸੀ ਜੀ।
ਹੈ ਬਾਈ?
ਆਹ ਕਿਰਾਇਆ ਸੀ ਆਪਣਾ ਜੀ।
ਡੈਡੀ ਜੀ, ਚਾਹ।
ਲਿਆ ਭਾਈ। ਕਿਰਾਇਆ ਹਾਲੇ ਤਾਂ ਕਾਕਾ 15 ਦਿਨ ਹੋਏ ਨੇ ਤੈਨੂੰ ਆਏ ਨੂੰ।
ਉਹ ਫਿਰ ਕੀ ਹੋ ਗਿਆ ਜੀ, ਇਹ ਤਾਂ ਦੇਣੀ ਨੇ ਇੱਕ ਦਿਨ। ਸੁਗਾ ਤੁਹਾਡੇ ਦਵਾਈ ਦਵੂਈ ਲੈ ਆਇਓ ਨਾ ਤੁਸੀਂ, ਤੁਹਾਡੇ ਘਰ ਹੋਰ ਕੰਮ ਆ ਜਾਣਗੇ। ਲਓ ਜੀ।
ਚੱਲ ਤੇਰੀ ਮਰਜ਼ੀ ਹੈ ਭਾਈ।
ਗਿਣ ਲਓ ਜੀ।
ਚੱਲ ਗਿਣਨ ਨੂੰ ਕੀ ਹੈ?
ਨਹੀਂ, ਗਿਣ ਲਓ, ਕਈ ਵਾਰ ਘੱਟ ਹੁੰਦੇ ਨੇ ਜੀ।
ਤੂੰ ਤਾਂ ਪੜ੍ਹਿਆ ਲਿਖਿਆ, ਤੂੰ ਘੱਟ ਦੇਵੇਂਗਾ? 2200 ਹੈ।
ਹਾਂਜੀ ਹਾਂਜੀ।
ਇਹ ਇੰਨੇ ਵੱਧ ਕਿਉਂ ਦੇ ਰਿਹਾ ਭਾਈ ਤੂੰ?
ਵੱਧ ਨਹੀਂ ਦੇ ਰਿਹਾ ਜੀ, ਪੂਰੇ ਨੇ।
ਨਾ ਕਰਿਆ ਤਾਂ ਤੇਰੇ ਨਾਲ ਮੈਂ 1000 ਰੁਪਈਆ ਹੈ।
ਉਹ ਕਮਰੇ ਦਾ ਕਰਿਆ, ਫਿਰ ਮੈਂ ਰੋਟੀ ਵੀ ਖਾਨਾ ਤੁਹਾਡੇ ਜੀ, ਕੱਪੜੇ ਵੀ ਧੋਣੇ ਮੇਰੇ।
ਉਹ ਚੱਲ ਰੋਟੀ ਦੀ ਤਾਂ ਕੋਈ ਐਡੀ ਗੱਲ ਨਹੀਂ ਤੀ ਫਿਰ।
ਨਹੀਂ ਨਹੀਂ, ਮੈਂ ਤੁਹਾਡਾ ਹੱਕ ਨਹੀਂ ਰੱਖਦਾ ਹੈਗਾ। ਤੁਸੀਂ ਤਾਂ ਰਿਸ਼ਤੇਦਾਰਾਂ ਵਾਂਗੂ ਤਾਂ ਮੇਰੀ ਸੇਵਾ ਕਰ ਰਹੇ ਹੋ, ਮੇਰਾ ਹੀ ਫਰਜ਼ ਬਣਦਾ ਫਿਰ ਥੋੜ੍ਹਾ ਮੋਟਾ ਕੁਛ ਕਰਨ ਦਾ ਜੀ।
ਉਹ ਤਾਂ ਗੱਲ ਠੀਕ ਹੈ ਤੇਰੀ ਕਾਕਾ, ਐਂ ਤਾਂ ਮੈਨੂੰ ਉਹਦੀ ਪਹਿਲੇ ਦਿਨ ਹੀ ਪਤਾ ਲੱਗ ਗਿਆ ਤੀ ਵੀ ਪੜ੍ਹਿਆ ਲਿਖਿਆ ਦਿਮਾਗਦਾਰ ਹੈ ਕਾਕਾ ਇਹ, ਤਾਂ ਹੀ ਤੈਨੂੰ ਰੱਖ ਲਿਆ ਤੀ ਮੈਂ।
ਹਾਂਜੀ ਹਾਂਜੀ।
ਹਾਂ, ਉਹ ਕਾਕਾ ਫਿਰ ਤੈਂ ਵਿਆਹ ਵੂਹ ਨਹੀਂ ਕਰਾਇਆ?
ਵਿਆਹ ਤਾਂ ਹਾਲੇ ਜੀ ਮੈਂ ਸੋਚਿਆ ਵੀ ਚਲੋ ਆਪਦੇ ਪੈਰਾਂ 'ਤੇ ਖੜ੍ਹੇ ਹੋ ਜਾਈਏ, ਤੇ ਇੱਕ ਮੇਰੀ ਭੈਣ ਹੈ ਮੇਰੇ ਤੋਂ ਵੱਡੀ, ਉਹਦਾ ਹਜੇ ਰਹਿੰਦਾ ਵੀ ਪਹਿਲਾਂ ਉਹਦਾ ਰਿਸ਼ਤਾ ਕਰ ਦਾਂਗੇ, ਚਲੋ ਉਹਦਾ ਵਧੀਆ ਥਾਂ 'ਤੇ ਟਿਕਾਣਾ ਦੇਖ ਕੇ ਵਿਆਹ ਕਰਕੇ, ਉਸ ਤੋਂ ਬਾਅਦ ਫਿਰ ਆਪਦੇ ਬਾਰੇ ਸੋਚੂੰਗਾ ਜੀ।
ਇਹ ਤੇਰੀ ਸੋਚਣ ਸ਼ਕਤੀ ਬਹੁਤ ਤਕੜੀ ਹੈ। ਨਹੀਂ, ਅੱਜ ਕੱਲ੍ਹ ਦੇ ਜਵਾਕ ਤਾਂ ਤੈਨੂੰ ਪਤਾ ਹੈ, ਕੁੜੀਆਂ ਵੀ ਇੰਝਾਂ ਹੀ ਹੋ ਰਹੀਆਂ ਨੇ, ਮੁੰਡੇ ਵੀ ਇੰਝਾਂ ਹੀ ਹੋ ਰਹੇ ਨੇ।
ਹਾਂਜੀ। ਬਸ ਸਮੇਂ ਦੀ ਫੇਰ ਹੈ ਜੀ ਕੋਈ।
ਹਾਂ, ਇੱਕ ਦੂਜੇ ਨੂੰ ਲੈ ਕੇ ਭੱਜ ਜਾਂਦੇ ਨੇ, ਨਾ ਬਾਪ ਦੀ ਸ਼ਰਮ, ਨਾ ਮਾਂ ਦੀ ਸ਼ਰਮ ਹੈ।
ਆਹ ਮਾਹੌਲ ਖਰਾਬ ਹੋ ਰਿਹਾ ਜੀ ਜ਼ਿਆਦਾ।
ਹਾਂ, ਹੁਣ ਤੇਰਾ ਤਾਂ ਮੈਨੂੰ ਸੁਭਾਅ ਬਹੁਤ ਠੀਕ ਲੱਗਿਆ ਕਾਕਾ। ਹੁਣ ਸਾਡੇ 'ਚ ਤਾਂ ਤੂੰ ਆਪਦੇ, ਮੈਨੂੰ ਤਾਂ ਐਂ ਜਿਵੇਂ ਮੇਰਾ ਮੁੰਡਾ ਹੀ ਹੁੰਦਾ ਤੂੰ। ਮੇਰੇ ਤਾਂ ਜਮੀ ਮਨ 'ਚ ਕੱਢ ਰਿਹਾ ਤੂੰ।
ਕੋਈ ਗੱਲ ਨਹੀਂ, ਮੈਂ ਬੱਚਿਆਂ ਵਰਗਾ ਤੁਹਾਡਾ ਜੀ।
ਹਾਂ।
ਕੋਈ ਕੰਮ ਕੁੰਮ ਹੁੰਦਾ ਮੈਨੂੰ ਦੱਸ ਦਿਆ ਕਰੋ ਅੰਕਲ ਜੀ, ਕੋਈ ਗੱਲ ਨਹੀਂ।
ਨਾ ਕੋਈ ਗੱਲ ਨਹੀਂ, ਬਾਕੀ ਤੂੰ ਵੀ, ਤੇਰੀ ਸੇਵਾ ਪਾਣੀ ਵਧੀਆ ਹੁੰਦਾ ਹੈ?
ਹਾਂਜੀ, ਸੇਵਾ ਪਾਣੀ ਬਹੁਤ ਵਧੀਆ।
ਹਾਂ, ਮੈਂ ਉਹ ਕੁੜੀ ਨੂੰ ਕਹਿ ਰੱਖਿਆ ਹੈ ਵੀ ਜਦੋਂ ਭਾਈ ਉਹ ਆਵੇ ਕਾਕਾ, ਉਹਨੂੰ ਚਾਹ ਪਾਣੀ ਪੁੱਛ ਲਿਆ ਕਰ, ਰੋਟੀ ਪਾਣੀ ਪੁੱਛ ਲਿਆ ਕਰ।
ਹਾਂਜੀ ਹਾਂ, ਵਧੀਆ ਸੇਵਾ ਕਰਦੇ ਨੇ ਜੀ।
ਹਾਂ।
ਮੈਨੂੰ ਤਾਂ ਇਹ ਮਹਿਸੂਸ ਹੀ ਨਹੀਂ ਹੁੰਦਾ ਜੀ ਮੈਂ ਵੀ ਕਿਰਾਏ 'ਤੇ ਰਹਿ ਰਿਹਾ, ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਆਪਣੇ ਘਰ ਹੁੰਦਾ ਜੀ।
ਉਹ ਬਾਈ ਚੱਲ, ਮੈਂ ਤਾਂ ਆਪ ਤੈਨੂੰ ਉਦੀ ਦੇਖ ਲਿਆ ਸੀ ਵੀ ਪੜ੍ਹਿਆ ਲਿਖਿਆ ਬੱਚਾ ਹੈ ਅਤੇ ਵਧੀਆ ਦਿਮਾਗਦਾਰ ਹੈ ਬੱਚਾ ਤੂੰ ਹੈਂ। ਮੈਂ ਤਾਂ ਹੀ ਤਾਂ ਆਹ ਗੁੱਡੀਆਂ ਨੂੰ ਕਹਿ ਰੱਖਿਆ ਵੀ ਜਦੋਂ ਆਵੇ ਉਹਨੂੰ ਚਾਹ ਪਾਣੀ ਪੁੱਛਿਆ ਕਰ ਭਾਈ ਆਉਣ ਸਾਰੇ, ਕਿਉਂ ਬੰਦਾ ਨਵਾਂ ਜਦੋਂ ਹੁੰਦਾ ਨਾ, ਬਾਹਰੋਂ ਆਇਆ ਜੱਕ ਜਾਂਦਾ ਬੰਦਾ।
ਹਾਂਜੀ ਹਾਂ।
ਹਾਂ, ਅਗਲਾ ਕਹਿੰਦਾ ਯਾਰ ਦੂਜੇ ਘਰ ਰਹਿੰਦੇ ਆ, ਦੂਜਾ ਘਰ ਨਾ ਸਮਝੀ ਤੂੰ, ਆਪਦੇ ਘਰ ਸਮਝ, ਠੀਕ ਹੈ?
ਨਹੀਂ, ਸੇਵਾ ਪਾਣੀ ਤਾਂ ਵਧੀਆ ਹੁੰਦਾ ਜੀ। ਚਲੋ ਠੀਕ ਹੈ ਅੰਕਲ ਜੀ, ਮੈਂ ਥੋੜ੍ਹਾ ਕੰਮ ਜਾਇਆ ਜੀ ਬਾਹਰ।
ਅੱਛਾ।
ਹਾਂਜੀ।
ਮੈਂ ਤੈਨੂੰ ਇਹ ਕਹਿੰਦਾ ਸੀ ਵੀ ਜੇ ਕੋਈ ਚੀਜ਼ ਵਾਸਤੇ ਦੀ ਲੋੜ ਹੁੰਦੀ ਹੈ ਖਾਣ ਪੀਣ ਦੀ, ਜਿਹੜੀ ਚੀਜ਼ ਨੂੰ ਤੇਰਾ ਖਾਣ ਨੂੰ ਜੀਅ ਕਰੇ ਉਹ ਕਹਿ ਦਿਆ ਕਰ ਤੂੰ ਇਹ ਗੁੱਡੀਆਂ ਨੂੰ।
ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਠੀਕ ਹੈ।
ਠੀਕ ਹੈ ਜੀ।
ਹਾਂ, ਦੇਖ ਲੈ ਭਾਈ, ਤੂੰ ਉੱਦਾਂ ਮੈਨੂੰ ਕਹਿੰਦੀ ਤੀ ਵੀ ਮੈਨੂੰ ਸੁਭਾਅ ਦਾ ਠੀਕ ਨਹੀਂ ਲੱਗਦਾ, ਹੁਣ ਤਾਂ ਤੈਨੂੰ ਚੰਗਾ ਲੱਗਦਾ ਹੋਣਾ।
ਹਾਂਜੀ।
ਕਿੰਨੀਆਂ ਸਿਆਣੀਆਂ ਗੱਲਾਂ ਕਰਦਾ ਦੇਖ ਲੈ ਹੈਂ। ਹਾਂ,
ਸੁਭਾਅ ਤਾਂ ਵਧੀਆ ਡੈਡੀ ਉਹਦਾ।
ਹਾਂ, ਮੈਂ ਤਾਂ ਉੱਦਣੇ ਦੇਖ ਲਿਆ ਵੀ ਇਹ ਨਹੀਂ, ਅੱਜ ਕੱਲ੍ਹ ਦੇ ਬੱਚੇ ਕਿੱਥੇ ਪੈਰ ਲਾਉਂਦੇ ਨੇ, ਸੌ ਸੌ ਨਸ਼ੇ ਕਰਦੇ ਨੇ। ਇਹ ਦੇਖਿਆ ਆਪਾਂ ਨੇ ਕਦੇ ਨਸ਼ਾ ਕਰਦਾ?
ਨਾ, ਇਹ ਤਾਂ ਲੱਗਦਾ ਨਹੀਂ ਹੈਗਾ।
ਫੇਰ ਬਸ ਰੋਟੀ ਹੈ, ਚਾਹ ਹੈ।
ਹਾਂਜੀ।
ਹਾਂ। ਹੂੰ।
ਸੁਭਾਅ ਤਾਂ ਵਧੀਆ ਲੱਗ ਰਿਹਾ ਬਾਪੂ ਦਾ।
ਨਾ ਨਾ, ਸਿਆਣਾ ਪੁੱਤ, ਦੇਖ ਮੈਂ ਵਿਆਹ ਦੀ ਗੱਲ ਕਰੀ, ਇਹ ਕਹਿੰਦਾ ਮੈਂ ਪਹਿਲਾਂ ਆਪਣੀ ਭੈਣ ਨੂੰ ਵਿਆਹੂੰਗਾ।
ਹਾਂਜੀ।
ਕਿੱਡੀ ਸੋਚਣ ਸਕਦੀ ਹੈ। ਨਹੀਂ, ਅੱਜ ਕੱਲ੍ਹ ਦੇ ਜਵਾਕ ਤਾਂ ਪਹਿਲਾਂ ਆਪਦੇ ਵਿਆਹ ਨੂੰ ਉੱਡਦੇ ਨੇ।
ਹਾਂਜੀ, ਉਹ ਤਾਂ ਹੈ।
ਹੈਂ, ਧੀ ਧਿਆਣੀ ਦਾ ਤਾਂ ਖਿਆਲ ਨਹੀਂ ਰੱਖਦੇ ਹੈਗੇ ਅੱਜ ਕੱਲ੍ਹ ਦੇ ਜਵਾਕ। ਹੈਂ, ਮੈਨੂੰ ਤਾਂ ਭਾਈ ਠੀਕ ਲੱਗਦਾ, ਹੂੰ, ਦਿਮਾਗ ਦਾਦ ਬੰਦਾ ਲੱਗਦਾ ਮੈਨੂੰ ਤਾਂ। ਲੈ ਮੈਂ ਤਾਂ ਕੰਨ ਮਝਾ ਰਿਹਾ, ਮੈਂ ਤਾਂ ਭਾਈ ਆਰਾਮ ਕਰਦਾ ਦੋ ਘੜੀ। ਹੈਂ, ਚੰਗਾ ਭਾਈ।
ਠੀਕ ਹੈ ਬਾਪੂ ਜੀ।